ਲੈ ਵੀ ਤੁਹਾਡੇ ਕਹਿਣ ਤੇ ਚੇਂਜ ਕਰਤਾ ਜੇ ਨਕਸ਼ਾ, ਠੀਕ ਆ। ਆਹ ਬਾਕੀ ਤੇ ਇੰਨਾ ਤੇ ਉਹੀ ਚੀਜ਼ ਹੈ, ਠੀਕ ਆ, ਆਹ ਜਿਹੜੀ ਚੀਜ਼ ਹੈ, ਠੀਕ ਆ। ਇਹਦੇ ਨਾਲ ਅੱਗੇ ਵਾਸ਼ਰੂਮ ਅਟੈਚ ਨਹੀਂ ਨਾ ਹੈਗਾ, ਹੁਣ ਇਹਦੇ ਨਾਲ ਵੇਖੋ ਅਟੈਚ ਕਰਤਾ, ਠੀਕ ਆ ਵਾਸ਼ਰੂਮ। ਅੱਗੇ ਤੇ ਬੈੱਡ ਐਂ ਨੂੰ ਲੱਗਾ ਸੀ ਨਾ ਇੱਧਰ ਨੂੰ, ਮੇਰੇ ਵੱਲ ਨੂੰ ਇੱਧਰ ਨੂੰ। ਪਿਛਲਾ ਵਲੌਗ ਵੇਖ ਲਓ ਜਿੰਨਾ ਨਹੀਂ ਵੇਖਿਆ ਵੀ, ਉਹਦਾ ਪਹਿਲਾਂ ਐਂ ਨੂੰ ਸੀ, ਠੀਕ ਹੈ ਵੀ। ਤੇ ਹੁਣ ਮਤਲਬ ਇੱਧਰ ਨੂੰ ਲੱਗ ਗਿਆ ਬੈੱਡ, ਤੇ ਇਹਦੇ ਨਾਲ ਆਹ ਵਾਸ਼ਰੂਮ ਕਰ ਦਿੱਤਾ, ਠੀਕ ਹੈ ਵੀ। ਤੇ ਜਿਹੜਾ ਪਹਿਲਾਂ ਸੀ ਮੰਮੀ ਹੋਣਾਂ ਦਾ ਕਮਰਾ, ਉਹ ਇੱਧਰਲੀ ਸਾਈਡ ਨੂੰ ਵਾਸ਼ਰੂਮ ਇੱਥੇ ਸੀਗਾ ਤੇ ਇੱਥੇ ਕਬਰਡ ਬਣੀ ਸੀਗੀ। ਹੁਣ ਕਹਿਣ ਦਾ ਵਾ ਵੀ ਇੱਧਰ ਨੂੰ ਕਰ ਦਿੱਤਾ, ਆਪਣਾ ਬੈੱਡਰੂਮ ਇੱਧਰ ਨੂੰ ਕਰਤਾ ਤੇ ਇੱਧਰ ਨੂੰ ਆਹ ਕਬਰਡ ਕਰ ਦਿੱਤੀ ਹੈ ਅਲਮਾਰੀ, ਤੇ ਇੱਧਰ ਵਾਸ਼ਰੂਮ ਕਰ ਦਿੱਤਾ, ਠੀਕ ਆ। ਤੁਸੀਂ ਕਹਿੰਦੇ ਬਾਬਾ ਜੀ ਦੇ ਰੂਮ ਦੇ ਲਾਗੇ ਵਾਸ਼ਰੂਮ ਨਹੀਂ ਸਹੀ ਲੱਗਦਾ, ਤੇ ਠੀਕ ਆ, ਇੱਥੋਂ ਵਾਸ਼ਰੂਮ ਚੱਕ ਦਿੱਤਾ ਹੈ। ਹੁਣ ਇਹ ਵੇਖੋ, ਆਹ ਵੇਖੋ, ਆ ਗਿਆ ਪੂਜਾ ਰੂਮ। ਇਹਦੇ ਨਾਲ ਮਗਰ ਗੈਲਰੀ ਜੀ ਬਸ ਜਿਹੜੀ ਉਹ ਰੋਸ਼ਨੀ ਵਾਲੀ ਹੁੰਦੀ ਜਿਹੜੀ ਉਹ ਚੀਜ਼ ਆ ਬਸ, ਠੀਕ ਆ ਨਾ। ਇੱਧਰ ਵਾਸ਼ਰੂਮ ਨਾ ਇੱਧਰ, ਓਕੇ ਹੋ ਗਿਆ ਨਾ ਕੰਮ ਹੁਣ। ਹੁਣ ਕਿੱਦਾਂ ਦਾ ਹੁਣ ਨਾ ਭਰਾਵਾ ਕਹਿ ਦਿਓ ਕਦੇ ਵੀ ਸਹੀ ਨਹੀਂ ਹੈਗਾ, ਤੁਹਾਡੇ ਕਹਿਣ ਤੇ ਕਰਾਇਆ ਜੇ ਆਹ ਵਾਲੀ ਚੀਜ਼। ਆਹ ਜਿਹੜਾ ਵਾਸ਼ਰੂਮ ਇਹਦੇ ਨਾਲ ਅਟੈਚ, ਇਹਦੇ ਨਾਲ ਛੋਟਾ ਕਰਵਾਇਆ ਵਾ ਕਿਉਂਕਿ ਇਹ ਗੈਸਟ ਰੂਮ ਆ ਤੇ ਆਹ 6 ਬਾਈ 3 ਦਾ ਵਾ, ਠੀਕ ਹੈ। ਇਹ ਛੋਟਾ ਹੀ ਠੀਕ ਹੀ ਰਖਾਇਆ ਹੈ, ਇੰਨਾ ਜ਼ਿਆਦਾ ਵੱਡਾ ਨਹੀਂ ਹੈ। ਇਹ ਸਮਝ ਲਓ ਵੀ ਤੁਹਾਨੂੰ ਕਿੱਦਾਂ ਦੱਸਾਂ ਵੀ 6 ਬਾਈ 3 ਫੋਲਡਿੰਗ ਮੰਜੇ ਜਿੰਨਾ ਲਾ ਲਓ ਤੁਸੀਂ, ਜਿੱਦਾਂ ਫੋਲਡਿੰਗ ਮੰਜਾ ਜਾਂ ਇੱਕ ਤਖਤ ਪੋਸ਼ ਜਿੰਨਾ ਆ ਇਹ ਬਾਥਰੂਮ 6 ਬਾਈ 3 ਦਾ। ਬਾਕੀ ਆ ਸੇਮ ਹੀ, ਠੀਕ ਹੈ। ਬਾਕੀ ਨਹੀਂ ਕੁਝ ਵੀ ਚੇਂਜ ਕਰਾਇਆ। ਬਾਬਾ ਜੀ ਦਾ ਕਮਰਾ ਜਿਹੜਾ ਥੋੜ੍ਹਾ ਜਿਹਾ ਲੰਬਾਈ ਦੇ ਵਿੱਚ ਕਰਾਤਾ, ਪਹਿਲਾਂ ਥੋੜ੍ਹਾ ਘੱਟ ਸੀਗਾ। ਆਹ ਰੋਸ਼ਨੀ ਵਾਲਾ ਥੋੜ੍ਹਾ ਘਟਾ ਕੇ ਤੇ ਇਹਨੂੰ ਥੋੜ੍ਹਾ ਅੱਗੇ ਲੈ ਗਏ ਆਪਾਂ, ਬਸ ਇਹ ਕੀਤਾ ਹੈ। ਠੀਕ ਹੋ ਗਿਆ ਨਾ? ਬਾਕੀ ਓਕੇ। ਕਿਉਂਕਿ ਆਹ ਵੀ ਥੋੜ੍ਹੀ ਕੰਧ ਨਾ ਇੱਥੇ ਪਿੱਛੇ ਲੈ ਜਾਂਗੇ, ਪਤਾ ਕਿਉਂ? ਕਿਉਂਕਿ ਫਿਰ ਚੱਪਲਾਂ ਲਾਹੁਣੀਆਂ ਹੁੰਦੀਆਂ ਬਾਰ ਬਾਰ, ਬਾਰ ਬਾਰ ਚੱਪਲਾਂ ਲਾਹੁਣੀਆਂ, ਫਿਰ ਇੱਧਰ ਵੀ ਦਰਵਾਜ਼ਾ ਇੱਧਰ, ਫਿਰ ਨਾ ਜਦੋਂ ਆਹ ਕਮਰੇ 'ਚ ਕਿਸੇ ਨੇ ਨਿਕਲਣਾ, ਚੱਪਲਾਂ ਦੇ ਨਾਲ ਪੈਰ ਜਿਹੇ ਵੱਜਿਆ ਕਰਨੇ। ਆਹ ਜਿਹੜਾ ਬਾਬਾ ਜੀ ਦਾ ਕਮਰਾ ਨਾ, ਅਗਲੇ ਬੰਨੇ 1 ਫੁੱਟ ਛੋਟਾ ਕਰ ਦਾਂਗੇ, ਕਿਉਂਕਿ ਫਿਰ ਚੱਪਲਾਂ ਜਿਹੜੀਆਂ ਨੇ ਇੱਧਰਲੀ ਸਾਈਡ ਲੱਥ ਲੁੱਥ ਜਾਣਗੀਆਂ, ਕੰਧ ਪਿੱਛੇ ਹੋ ਜੂਗੀ, ਮੈਟ ਵੀ ਮਤਲਬ ਆਪਣਾ ਲੱਗ ਜੂਗਾ ਮੈਟ, ਠੀਕ ਹੈ, ਵਿਛ ਜੂਗਾ। ਨਹੀਂ ਤੇ ਕੀ ਹੋਣਾ, ਮੈਟ ਸਾਡੇ ਦਰਵਾਜ਼ਿਆਂ ਦੇ ਅਗਾੜੀ ਵਿਛਣਾ ਇੱਥੇ ਕੁ ਜੇ, ਠੀਕ ਆ, ਉਹ ਸਹੀ ਨਹੀਂ ਲੱਗਣਾ। ਇਹਨੂੰ 1 ਫੁੱਟ ਪਿੱਛੇ ਲੈ ਜਾਂਗੇ ਬਸ। ਓਕੇ, ਬਾਕੀ ਓਕੇ ਆ ਕੰਮ, ਠੀਕ ਆ ਜੀ।
ਉੱਚੀ।
ਓ ਤੇਰੀ।
ਫੇਰ ਵਜਾ।
ਫੇਰ ਵਜਾਓ। ਓ ਤੇਰੀ। ਓ ਤੇਰੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਮੈਂ ਉਮੀਦ ਕਰਦਾ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਉੱਧਰ ਜੱਗ ਜਿਹਾ ਫੜਿਆ, ਪਤਾ ਨਹੀਂ ਕੀ ਪੀ ਜਾਂਦੇ। ਤੇ ਇੱਧਰ ਹੁਣ ਟਾਈਮ ਚੈੱਕ ਕਰ ਲਓ ਤੁਸੀਂ, ਕਿੰਨੇ ਵਜੇ ਵਲੌਗ ਸਟਾਰਟ ਹੋਇਆ। ਠੀਕ ਹੈ ਜੀ, ਤੇ ਹੁਣ ਚੱਲੇ ਆਂ, ਨਕਸ਼ਾ ਥੋੜ੍ਹਾ ਜਿਹਾ ਸੈੱਟ ਕਰਾਉਣਾ, ਬਾਕੀ ਤਾਂ ਠੀਕ ਹੋ ਗਿਆ ਸਾਰੇ। ਬਸ ਆਪਣਾ ਇੱਕ ਜਿਹੜਾ ਗੈਸਟ ਰੂਮ ਨਹੀਂ, ਉਹਦੇ ਨਾਲ ਵਾਸ਼ਰੂਮ ਲਗਵਾਉਣਾ ਹੈ ਬਸ, ਬਾਕੀ ਓਕੇ ਆ। ਠੀਕ ਹੈ ਜੀ। ਤੇ ਦੂਜੀ ਗੱਲ, ਤੇ ਸੰਦੀਪ ਨੇ ਨਾਈਟ ਸੂਟ ਲੈਣੇ, ਕਿਉਂਕਿ ਆਪਾਂ ਜਾਣਾ ਹੈ ਘੁੰਮਣ ਵਾਸਤੇ ਚੰਡੀਗੜ੍ਹ, ਸ਼ਾਇਦ ਜਾਈਏ ਵੀ ਬਾਬੇ ਦੇ ਵਿਆਹ ਤੋਂ ਬਾਅਦ ਵਿੱਚ, ਮਤਲਬ ਤੁਸੀਂ ਲਾ ਲਓ 15 ਕੁ ਦਿਨ ਬਾਅਦ ਸ਼ਾਇਦ ਆਪਾਂ ਜਾਈਏ। ਤੇ ਸੋ ਚੱਲਦੇ ਹਾਂ ਹੁਣ ਆਪਾਂ। ਮਿੱਤਰਾ ਵੀ ਚੱਲ ਪਏ ਹਾਂ ਹੁਣ ਆਪਾਂ।
ਹਾਂ ਤੇ ਐਵੇਂ ਪੇਪਰ ਜੇ ਭਾਜੀ ਦੇ ਦਿੰਦਾ ਜਿੱਦਾਂ ਅਲਟਰਾਸਾਊਂਡ ਹੁੰਦੀ ਆ ਕਿ ਨਹੀਂ?
ਹੂੰ, ਸਹੀ ਗੱਲ।
ਨਾਈਟ ਸੂਟ ਜਿਹਾ ਵੀ ਨਾਲ ਹੀ ਲੈ ਲਈਂਗੇ ਇੱਕ ਵਾਰੀ, ਹੁਣ ਨਹੀਂ ਮੁੜ ਕੇ ਫੇਰ ਆਉਣਾ ਦੁਬਾਰਾ, ਠੀਕ ਹੈ?
ਸ਼ਾਸਤਰੀ ਨਗਰ ਤੇ ਆਉਣਾ ਹੀ ਪੈਣਾ।
ਸ਼ਾਸਤਰੀ ਨਗਰ ਨਹੀਂ ਆਉਣਾ, ਮੈਂ ਨਹੀਂ ਆਉਣਾ, ਜਿਹੜੀ ਸਿੱਧੀ ਗੱਲ ਹੈ। ਮੈਂ ਲੋਕਾਂ ਨੇ ਮੁੜ ਕੇ ਆਖਣਾ ਵੀ ਇਹ ਤਾਂ ਸਿੱਧਾ ਹੋ ਗਿਆ ਇਹਨਾਂ ਨੂੰ। ਹੁਣ ਆਵਾਂਗੇ ਹੁਣ ਨਾ, ਮੈਂ ਆਉਣਾ ਨਹੀਂ, ਇਕੱਲੀ ਜਾਂਦੀ ਨਹੀਂ।
ਆ ਜਿਓ। ਮੈਂ ਮੰਮੀ ਨੂੰ ਫੇਰ ਲੈ ਆਈ।
ਮੰਮੀ ਨੂੰ ਕੀ, ਮੰਮੀ ਦਾ ਵਿਹਲੀ ਹੈ, ਮੈਂ ਉਹਨੂੰ ਕਹਿਣਾ ਵੀ ਐਵੇਂ ਤੇ ਤੈਨੂੰ ਵੀ ਨਾਲ ਗੱਲਾਂ ਕਰੀ ਜਾਣੀਆਂ ਲੋਕਾਂ ਨੇ, ਤੂੰ ਨਾ ਜਾਈਂ ਇਹਦੇ ਨਾਲ। ਸਿੱਧੀ ਜਿਹੜੀ ਗੱਲ ਆ। ਉੱਥੇ ਮੇਰਾ ਦੋਸਤ ਹੈ ਅਸਲ 'ਚ ਨਾ, ਸ਼ਾਸਤਰੀ ਨਗਰ ਨਾ ਮੇਰਾ ਦੋਸਤ ਆ, ਉਹ ਮਤਲਬ ਆ ਜੋ ਵੀ ਕੀ ਇਹਨੂੰ ਕਹਿੰਦੇ ਕਾਂਟੇ ਕੂੰਟੇ 'ਚ ਜੋ ਮੇਕਅਪ ਦਾ ਸਮਾਨ ਸਾਰਾ ਉਹਦੇ ਕੋਲੋਂ ਮਿਲ ਜਾਂਦਾ ਆ, ਤੇ ਉਹ ਮੇਰਾ ਕਰਕੇ ਜਾਇਜ਼ ਰੇਟ ਲਾ ਲੈਂਦਾ ਵਾ।
ਮੇਕਅਪ।
ਤੇ ਕੱਲ੍ਹ ਇਹ ਲੈ ਕੇ ਨਹੀਂ ਆਈ ਆ, ਕਹਿੰਦੀ ਉਹਨੂੰ ਕਿਹਾ ਸੀ ਵੀ ਮੈਂ ਦੀਪ ਦੇ ਨਾਲ ਨਾ ਆਵਾਂਗੀ ਤੇ ਫਿਰ ਲੈ ਕੇ ਜਾਵਾਂਗੀ। ਤੇ ਯਾਰ ਦੀਪ ਨੇ ਠੇਕਾ ਲਿਆ ਹੁਣ ਰੋਜ਼ ਦਿਹਾੜੀ ਦੱਸ, ਇੱਕੋ ਵਾਰੀ ਬੰਦਾ ਜਾਂਦਾ, ਜਿਹੜਾ ਸਮਾਨ ਲਿਆਉਣਾ ਲੈ ਆਵੇ। ਸਮਾਨ ਤਾਂ ਨਹੀਂ ਮੈਂ ਸਗੋਂ ਮਨਾ ਕਰਦਾ, ਸਮਾਨ ਜਿੰਨਾ ਮਰਜ਼ੀ ਕੋਈ ਚੱਕਰ ਨਹੀਂ ਹੈ, ਲੈ ਆਵੇ, ਪਰ ਗੱਲ ਇਹ ਆ ਵੀ ਐਵੇਂ ਰੋਜ਼ ਦਿਹਾੜੀ ਯਾਰ।
ਕੱਲ ਮਤਲਬ ਅਸੀਂ ਲੇਟ ਗਏ ਸੀ ਤੇ ਉਹਦੇ ਕੋਲ
ਅੱਜ ਬਾਬਾ ਜੀ ਮਿਹਰ ਕਰੋ, ਸ਼ਾਸਤਰੀ ਨਗਰ ਕੱਲਾ ਮੀਂਹ ਪਵੇ ਬਸ, ਉੱਥੇ ਪਾਣੀ ਹੋ ਜੇ ਕਹਣਾ ਕਹਣਾ ਤੇ ਇਹ ਜਾਵੇ ਨਾ ਉੱਥੇ।
ਨਹੀਂ, ਐਵੇਂ ਮੇਰੇ ਕਰਕੇ ਵਿਚਾਰਿਆਂ ਦਾ ਨੁਕਸਾਨ ਹੋਇਆ।
ਆ ਤੇ ਫਿਰ ਤੂੰ ਹਟਦੀ। ਚਲੋ ਜੀ ਜਾਣ ਡੇ। ਹੁਣ ਵੀ ਕਹਿੰਦੀ ਇਹ ਵੇਖ ਭਲਾ ਸ਼ਾਸਤਰੀ ਨਗਰ ਥਾਣੀ ਗੱਡੀ ਪਾਲਾ ਸ਼ਦਾਈ ਆ ਦੱਸ ਮੈਂ।
ਇੱਧਰੋਂ ਹੀ ਬਚਾਉਣਾ ਵਾ।
ਨਹੀਂ ਨਹੀਂ, ਇਧਰੋਂ ਦੀ ਨਹੀਂ ਜਾਣਾ।
ਇੱਧਰੋਂ ਲਾਗੇ ਪੈਣਾ ਵਾ।
ਨਹੀਂ ਨਹੀਂ ਨਹੀਂ, ਲਾਗੇ ਨਹੀਂ ਪੈਣਾ, ਇੱਧਰ ਦੂਰ ਪੈਂਦਾ, ਵਲਾ ਪੈਂਦਾ ਥੋੜਾ ਜਿਹਾ ਇਧਰੋਂ।
ਉਹ ਨਹੀਂ, ਇੱਧਰੋਂ ਵਿੱਚੋਂ ਦੀ
ਕਿੱਧਰੋਂ ਦੀ?
ਇੱਧਰ ਚੱਲ ਜਾਈਏ ਸ਼ਾਸਤਰੀ ਨਗਰ।
ਇਧਰੋਂ ਦੀ ਦੂਰ ਪੈਂਦਾ ਹੈ ਨਾ ਸਿੱਧੇ।
ਵੇਖ ਲਓ ਹੁਣ ਇੱਧਰੋਂ ਹੀ ਚੱਲਦੇ ਆ।
ਨਾ ਨਾ, ਬਾਬਾ ਜੀ ਦੇ ਵਿਆਹ ਦੀਆਂ ਜੋਰਾਂ ਸ਼ੋਰਾਂ ਦੇ ਨਾਲ ਵੇਖੋ ਤਿਆਰੀਆਂ ਚੱਲਣ ਡੀਆਂ ਨੇ। ਇੱਧਰ ਪੇਂਟ ਕਰੀ ਜਾਂਦੇ ਨੇ ਬਸ। ਇਹਦੇ ਵਿੱਚ ਤੇ ਘਾਹ ਬੜਾ ਉੱਗਾ ਸੀਗਾ ਇਹਦੇ ਵਿੱਚ ਸਾਰੇ ਅੰਦਰ, ਤੇ ਸਾਫ ਸਫਾਈ ਕਰ ਦਿੱਤੀ, ਬਹੁਤ ਘਾਹ ਸੀਗਾ। ਹੁਣ ਤੇ ਨਜ਼ਾਰੇ ਬਣਤੇ ਵੈਸੇ ਕਿ ਨਹੀਂ?
ਹੂੰ।
ਹੁਣ ਵੇਖਿਓ ਤੁਸੀਂ ਮੰਨਦੇ ਜੇ ਜਿਹੜੇ ਮਤਲਬ ਜਿਹਦੇ ਸੜਕਾਂ ਟੁੱਟੀਆਂ ਵਾ ਨਾ, ਆ ਬਸ 2 ਕੁ ਦਿਨ ਦੀ ਖੇਡ ਆ ਬਸ, ਇਹਨਾਂ ਇਹ ਵੀ ਰੋਡ ਮਤਲਬ ਭਰਨੇ ਸ਼ੁਰੂ ਕਰ ਦੇ, ਟੁੱਚ ਜਿਹੇ ਲਾਉਣੇ ਸ਼ੁਰੂ ਕਰ ਦੇਣੇ ਆ ਸਾਰੇ, ਐਨ ਵਧੀਆ ਹੋ ਜਾਣੇ ਆ ਸਾਰੇ ਜਣੇ। ਮੈਂ ਤਾਂ ਕਹਿੰਦਾ ਬਟਾਲਾ ਭਰ ਦੋ ਯਾਰ ਮੇਲੇ ਦੇ ਨਾਲ, ਕਿ ਨਹੀਂ ਸੰਗਤ ਇੰਨੀ ਆਵੇ ਕਿ ਨਹੀਂ? ਮੈਂ ਤਾਂ ਕਹਿੰਦਾ ਪੈਰ ਰੱਖਣ ਦੀ ਜਗ੍ਹਾ ਨਾ ਮੈਂ ਇੰਨੀ ਸੰਗਤ ਆਵੇ ਯਾਰ।
ਹਾਂ, ਸੰਗਤ ਬਹੁਤ ਤੰਗ ਕਰਦੀ ਹੁਣ।
ਮੈਂ ਕਹਿੰਦਾ ਯਾਰ ਜਿਹੜੇ ਨੇੜੇ ਨੇੜੇ ਵਾਲੇ, ਮੈਂ ਚਲੋ ਦੂਰੇ ਵਾਲਿਆਂ ਨੂੰ ਨਹੀਂ ਕਹਿੰਦਾ ਵੀ ਜਿਹੜੇ ਨੇੜੇ ਨੇੜੇ ਵਾਲੇ ਆ ਯਾਰ ਆਇਓ ਯਾਰ ਆਪਣਾ ਬਾਬਾ ਜੀ ਦਾ ਵਿਆਹ ਤੇ ਸਾਰੇ ਜਣੇ ਜ਼ਰੂਰ ਪਹੁੰਚਿਓ ਵੀ, ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਮੈਂ ਚਾਹੁੰਦਾ ਆ ਵੀ ਐਰਕਾ ਸੰਗਤ ਬਹੁਤ ਹੋਵੇ ਵੀ, ਸਾਰੇ ਜਣੇ ਰਲ ਮਿਲ ਕੇ ਦਰਸ਼ਨ ਕਰੀਏ ਕਿ ਨਹੀਂ ਵੀ।
ਹੂੰ।
ਤੇ ਆਇਓ ਸਾਰੇ ਜਣੇ ਬਈ। ਲੈ ਵੀ ਨਕਸ਼ਾ ਬਣ ਗਿਆ ਪੂਰਾ ਓਕੇ। ਆਹ ਦੇਖੋ ਹੁਣ ਕੰਮ ਘੈਂਟ ਬਣਿਆ ਪੂਰਾ। ਕੋਈ ਚੱਕਰ।
ਇਹ ਸਟੋਕ ਕਲੀਅਰ ਹੈ ਕਿ ਫੇਰ ਤੁਸੀਂ ਵੇਖੋ ਸੀਜ਼ਨ ਚ ਆਏ ਹੋ, ਮੈਨੂੰ ਜਾਂ ਨੰਬਰ ਦੇ ਦਿਓ, ਮੈਂ ਤੁਹਾਨੂੰ ਬੁਲਾਵਾਂਗਾ।
ਠੀਕ ਹੈ।
ਹਾਂ, ਤੁਸੀਂ ਨੰਬਰ ਦੇ ਦਿਓ, ਮੈਂ ਤੁਹਾਨੂੰ ਪ੍ਰੋਪਰ ਸੀਜ਼ਨ 'ਚ ਬੁਲਾਵਾਂਗਾ, ਮੈਂ ਤੁਹਾਨੂੰ ਵੈਰਾਈਟੀ ਵਿਖਾਵਾਂਗਾ ਉਦੋਂ ਸਾਡੇ ਕੋਲ ਕਿੰਨੀ ਕਿੰਨੀ ਆਉਂਦੀ ਹੈ।
ਲੈ ਵੀ ਮੰਮੀ ਨੂੰ ਨਕਸ਼ਾ ਵਿਖਾਤਾ, ਮੰਮੀ ਨੂੰ ਪਸੰਦ ਆ ਗਿਆ। ਪਸੰਦ ਆ ਗਿਆ ਮੰਮੀ? ਐ ਕਰ ਦੇ ਕਰੀ ਫਸਟ ਕਲਾਸ। ਕੋਈ ਮੇਰੀ ਅਲਮਾਰੀ ਬਣਨੀ ਚਾਹੀਦੀ ਵਧੀਆ ਫਸਟ ਕਲਾਸ, ਬਾਕੀ ਤਾਂ ਮੈਨੂੰ ਪਤਾ ਨਹੀਂ।
ਡੈਡੀ ਜੀ ਕਰ ਰਹੇ ਪਾਠ। ਮੈਂ ਹੁਣ ਚੱਲੇ ਆ ਫੇਰ ਬਾਜ਼ਾਰ, ਇਹਨੂੰ ਲੈ ਦਈਏ ਨਾਈਟ ਸੂਟ। ਚੱਲੇ ਕਿੱਥੇ ਆਪਾਂ?
ਨਹੀਂ।
ਨਹੀਂ ਆਇਆ ਕੋਈ ਪਸੰਦ। ਇੱਕ ਦੁਕਾਨ ਘੁੰਮ ਆਏ, ਉੱਥੋਂ ਵੀ ਕੁਝ ਨਹੀਂ ਪਸੰਦ ਆਇਆ। ਇੱਕ ਉਦੋਂ ਪਹਿਲਾਂ ਘੁੰਮ ਆਏ ਆ, ਮਤਲਬ ਦੋ ਦੁਕਾਨਾਂ ਘੁੰਮ ਆਏ, ਦੋਵਾਂ ਤੋਂ ਨਹੀਂ ਪਸੰਦ ਆਇਆ। ਤੀਜੀ ਦੁਕਾਨ ਤੋਂ ਦੇਖਦੇ ਕੁਝ ਪਸੰਦ ਆਉਂਦਾ ਜਾਂ ਨਹੀਂ ਆਉਂਦਾ ਇਹਨੂੰ। ਇਹ ਕੀ ਹੈ?
ਇਹ ਪੀਸ ਹੈ ਜੀ। ਸੂਟ ਆਏ ਨੇ ਬੜੇ ਬੜੇ ਪਿਆਰੇ ਜੀ।
ਆਹ ਕੀ ਚੀਜ਼ ਆ?
ਕੀ ਜੀ, ਫੈਂਸੀ ਵਿੱਚ ਪੀਸ, ਏ ਸ਼ੇਪ ਦੇ ਵਿੱਚ, ਨਾਲ ਇਹਦੇ ਪ੍ਰਿੰਟ ਦੁਪੱਟੇ ਨਾਲ ਇਹਦੇ।
ਔਰਗੈਂਜਾ।
ਔਰਗੈਂਜਾ ਚਲਦੀ, ਔਰਗੈਂਜਾ ਤੇ ਪਈ ਇਸ ਟਾਈਮ।
ਹੂੰ।
ਬਾਕੀ ਇਹਦੇ ਵਿੱਚ ਇੱਕ 300 ਰੁਪਏ ਦਾ ਜੀ। ਪੀਸ ਬਹੁਤ ਪਿਆਰਾ ਬਣਿਆ ਦਾ, ਸਾਈਜ਼ ਵੀ ਤੁਹਾਡਾ ਫੈਂਸੀ ਵਿੱਚ। ਇਹ ਦੇਖੋ ਜੀ,
ਟਾਈਟ ਵਾ ਆ ਜਰਾ ਇੱਦਾਂ ਦੀ ਫਿਟਿੰਗ ਪਾਈ
ਨਾਲ ਇਹਦੇ ਪਜਾਮੇ ਨਾਲ।
ਅੱਛਾ ਅੱਛਾ, ਇਹਨੂੰ ਕਹਿੰਦੇ ਫੁੱਲ ਸਲੀਵ।
ਫਿਟਿੰਗ ਚ ਜਿਹੜੀ ਹੈ ਨੀ
ਹਾਂਜੀ, ਫੁੱਲ ਸਲੀਵ ਤੇ ਜੀ। ਅਗਲੇ ਮੌਸਮ 'ਚ, ਕਿਉਂਕਿ ਹੁਣ ਮੌਸਮ ਇਹੋ
ਹੂੰ ਹੂੰ
ਪਾਈ ਉਹਦੇ ਨਾਲ
ਚੀਜ਼ਾਂ ਚੱਲਣੀਆਂ ਨੇ।
ਹੂੰ
ਪੀਸ ਵੈਸੇ ਬੜਾ ਪਿਆਰਾ ਬਣਿਆ ਦਾ ਵਾ, ਬਹੁਤ ਪਿਆਰਾ ਪੀਸ। ਕਲਰ ਇਹਦੇ 'ਚ ਨੇ, ਇੱਕ ਆਹ ਦੇਖੋ ਨੇਵੀ ਬਲੂ,
ਇਹ 200 ਦੀ ਹੋਣੀ।
ਇੱਕ ਇਹਦੇ 'ਚ ਆ ਕਲਰ, ਤਿੰਨ ਕਲਰ ਨੇ, ਤਿੰਨ ਕਲਰ ਬੜੇ ਪਿਆਰੇ ਆ।
ਵਧੀਆ ਆਂਦੀ ਆ।
ਗ੍ਰੀਨ ਕਲਰ, ਚੀਜ਼ ਵਧੀਆ ਬਣੀ ਦੀ ਹੈ ਬਿਲਕੁਲ।
ਹੂੰ।
ਹੁਣ ਜਿਹੜੇ ਅੱਗੋਂ ਚੱਲਣੇ ਨੇ, ਆਹ ਦੇਖੋ
ਹੂੰ।
ਲਖਨਵੀ ਕਢਾਈ ਵਿੱਚ ਪੀਸ, ਬਹੁਤ ਪਿਆਰਾ ਪੀਸ ਬਣਿਆ ਦਾ ਵਾ।
ਕੱਪੜਾ ਵਧੀਆ।
ਪੂਰਾ ਔਰਗੈਂਜਾ ਦਾ ਦੁਪੱਟਾ ਨਾਲ ਇਹਦੇ, ਫੁੱਲ ਕਢਾਈ ਵਾਲਾ ਫੈਂਸੀ ਦੁਪੱਟਾ ਜੀ ਨਾਲ ਇਹਦੇ।
ਹੂੰ। ਹਾਂ, ਔਰਗੈਂਜੇ ਦਾ ਸਹੀ ਸਗੋਂ ਹਨਾ, ਦੁਪੱਟਾ ਵੱਡਾ ਨਾ ਆਵੇ, ਜੇ ਵੱਡਾ ਆ ਜਾਂਦਾ ਉਹ ਤੇ ਖਲੋਂਦਾ ਹੀ ਨਹੀਂ ਤੇ।
ਬਹੁਤ ਹਾਂ ਵਾ, ਹਾਂ ਦੇਖੋ ਕਲਰ ਬੜਾ ਪਿਆਰਾ ਪੀਸ ਬਣਿਆ ਦਾ। ਇਹਨਾਂ ਦਾ ਰੋਬ ਹੀ ਵੱਖਰਾ ਪਾਇਆ ਦਾ ਔਰਗੈਂਜਾ ਦੇ ਵਿੱਚ,
ਹੂੰ।
ਵਧੀਆ ਵਿੱਚ ਬਣਿਆ ਦਾ ਪੀਸ। ਬਾਕੀ ਇਹਦੇ ਚ ਇੱਕ ਆਹ ਵਾਲਾ ਆਇਆ ਵਾ ਚਿਕਨ ਦੇ ਵਿੱਚ,
ਆ ਜੋ ਇੱਕ ਨੰਬਰ ਦਾ
ਚਿਕਨ ਦੀ ਕਢਾਈ ਵਿੱਚ ਪੀਸ,
ਆ ਜੀ, ਇੱਕ ਨੰਬਰ ਦਾ।
ਲੈ ਵੀ ਚਿਕਨ ਦੀ ਕਢਾਈ।
ਰੋਬ ਹੀ ਵੱਖਰਾ ਜੀ। ਉਹ ਪਾਰਟੀ ਵੇਅਰ ਪੀਸ ਆਏ ਨਵੇਂ ਹੁਣ।
ਸੇਮ ਨਹੀਂ ਆਣਾ ਕਲਰ ਉਹਦਾ।
ਨਾਲ ਇਹਦੇ ਇਸੇ ਤਰ੍ਹਾਂ ਹੀ ਦੁਪੱਟਾ ਔਰਗੰਜਾ ਦਾ।
ਕੰਟਰਾਸਟ ਕਰ ਲਓ ਨਾ, ਕੰਟਰਾਸਟ ਚੱਲੇਗਾ ਆਸ ਇਦਾਂ। ਇੱਕ ਆਹ ਲੈ ਲਓ ਜੀ ਗ੍ਰੇ।
ਦੁਪੱਟੇ ਔਰਗੰਜਾ ਦੇ ਜਿਹੜੇ ਹੁਣ ਚੱਲਦੇ ਨੇ, ਫੈਂਸੀ ਦੁਪੱਟੇ ਨੇ।
ਬਹੁਤ ਸੋਹਣਾ ਕੱਪੜਾ।
ਆਹ ਦੇਖੋ,
ਹੋਰ ਫਿਰ ਆ ਬਲੂ ਨੇਵੀ।
ਆਹ ਦੇਖੋ ਪੀਸ,
ਆਹ ਲੈ ਲਓ, ਆਹ ਸਹੀ ਲੱਗੀ ਆ।
ਹੂੰ
ਦੁਪੱਟੇ ਦਾ ਰੋਬ ਹੀ ਵੱਖਰਾ ਵਾ ਜੀ।
ਖੋਲ ਕੇ ਵੇਖ ਲਓ, ਫੈਂਸੀ ਬਣੀ ਦੀ।
ਨਾਲ ਇਹਦੇ ਪੈਂਟ ਬਣੀ ਦੀ ਹੈ, ਪੈਂਟ ਪਲਾਜੋ,
ਪਿੱਛੇ ਕਰ
ਹੂੰ, ਸਹੀ ਹੈ, ਸਹੀ।
ਫੈਂਸੀ ਪੀਸ ਹੈਗੇ। ਇਸ ਟਾਈਮ ਚੱਲਦਾ ਹੀ ਇਹੋ ਫੇਰ ਜਾਨਾ ਚ।
ਇਦਾਂ ਖੋਲ ਕੇ
ਕਲਰ ਵੀ ਬੜੇ ਬੜੇ ਪਿਆਰੇ ਆਏ ਆ। ਆਹ ਦੇਖੋ,
ਉਹਦੀ ਕਿੱਥੇ ਵੱਡੀ ਹੈ।
ਆਹ ਦੇਖੋ ਕਲਰ, ਪਿੰਕ ਕਲਰ।
ਹਾਂਜੀ।
ਹਾਂ ਹਾਂ।
ਹਾਂ ਜੀ, ਇੱਕ ਇਹਦੇ ਚ ਆਇਆ ਮੇਰੇ ਕੋਲ ਸਲਵਾਰ ਵਾਲਾ, ਧੋਤੀ ਸਲਵਾਰ, ਚੀਜ਼ ਹੀ ਅਲੱਗ ਹੈ ਜੀ। ਆਹ ਦੇਖੋ ਪੀਸ, ਬੜੇ ਵਿਕਣ ਦੇ ਨੇ ਇਸ ਟਾਈਮ ਵਾਲੇ। ਪੂਰਾ ਵਰਕ ਹੋਇਆ ਦਾ ਜੀ, ਪੂਰਾ ਬਣਿਆ ਦਾ ਗਲੇ ਤੇ ਜੂਤੇ।
ਆ ਵੇਖ।
ਹਾਂ ਸੰਦੀਪ, ਕਲਰ ਕਿੰਨਾ ਪਿਆਰਾ ਹੈ ਹਨਾ, ਤੇ ਆ ਵੀ ਚੀਜ਼।
ਇਹਦੇ ਕਲਰ ਬੜੇ ਪਿਆਰੇ ਆ, ਦੇਖੋ ਇਹਨਾਂ ਦੇ ਵਿੱਚ ਨਾ ਸਲਵਾਰ ਵਾਲਿਆਂ ਦੇ ਵਿੱਚ ਕਲਰ ਬੜੇ ਪਿਆਰੇ ਆਏ ਆ।
ਨਹੀਂ ਨਾ ਹੋਈ ਤਾਂ
ਆਹ ਦੇਖੋ, ਬਲੈਕ ਕਲਰ, ਰੋਬ ਹੀ ਵੱਖਰਾ ਵਾ ਇਹਨਾਂ ਦਾ।
ਹੂੰ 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 ਹੂੰ।
ਆਹ ਦੇਖੋ ਸ਼ੇਡਾਂ, ਆਹ ਦੇਖੋ, ਬਹੁਤ ਵਧੀਆ ਸ਼ੇਡਾਂ ਹੀ ਹੈ।
ਕੋਈ ਨਹੀਂ, ਓਪਨ ਭਾਵੇਂ ਨਾ ਕਰੋ ਵੀ। ਹਾਂ ਹਾਂ,
ਦੇਖੋ ਨਾ, ਫੈਂਸੀ ਕਲਰ ਨੇ ਬਿਲਕੁਲ, ਡਾਰਕ ਕਲਰ, ਬਿਲਕੁਲ ਬ੍ਰਾਈਟ ਕਲਰ, ਬ੍ਰਾਈਟ ਆਏ ਬਿਲਕੁਲ।
ਮੋਰ ਪੰਖੀਆ ਤੇਰਾ ਆ ਗਿਆ ਫੇਵਰੇਟ ਕਲਰ।
ਇੱਕ ਧੋਤੀ ਸਲਵਾਰ ਵਾਲਾ ਜੀ ਪੀਸ ਇੱਕ ਵਜਿਆ ਲਾਸਟ ਨਾਲ, ਚੀਜ਼ ਬਿਲਕੁਲ ਹੀ ਅਲੱਗ ਹੈ ਜੀ। ਪਾਏ ਦਾ ਰੋਬ ਹੀ ਵੱਖਰਾ ਹੈ,
ਇਹ ਆਹ ਚੀਜ਼ ਬਣਨੀ ਜਾ, ਵੇਖੋ, ਓਏ ਹੋਏ, ਕਿਆ ਹੀ ਬਾਤ ਆ।
ਇਹਦਾ ਰੋਬ ਹੀ ਵੱਖਰਾ। ਆ ਜੀ ਸ਼ਰਟ, ਨਾਲ ਇਹਦੇ ਕਢਾਈ ਵਾਲਾ ਦੁਪੱਟਾ ਫੈਂਸੀ ਤੇ ਨਾਲ ਇਹਦੇ ਧੋਤੀ।
ਆਹ ਵੀ ਸਹੀ ਹੈ।
ਸਭ ਤੋਂ ਪਹਿਲਾਂ ਸੇਲ ਹੀ ਹੋ ਗਿਆ, ਅੰਤੇ ਨਿਕਲ ਗਿਆ ਵਾਲੇ ਪੀਸ। ਲੌਂਗ ਪੂਰੀ ਧੋਤੀ ਹੋਏਗੀ ਵੱਡੀ ਆਹ ਵਾਲੀ।
ਹੂੰ
ਇਸ ਬੜਾ ਪਿਆਰਾ ਬਣਿਆ ਦਾ, ਮੀਡੀਅਮ ਲੈਂਥ ਵਿੱਚ, ਬਹੁਤ ਜਿੱਦਾਂ ਮਰਜ਼ੀ ਉੱਦਾਂ ਪਾਓ ਵੀ, ਚੀਜ਼ ਹੀ ਇਸ ਹਿਸਾਬ ਦੀ ਬਣੀ ਦੀ ਹੈ।
ਹੂੰ
ਬੜਾ ਪਿਆਰਾ ਪੀਸ ਬਣਿਆ ਦਾ ਜੀ ਨਾਈਟ ਸੂਟ 'ਚ। ਆਹ ਵਾਲਾ ਬਣਿਆ ਦਾ ਬੜਾ ਬਹੁਤ ਪਿਆਰਾ ਫੈਂਸੀ ਚੀਜ਼।
ਹੂੰ।
ਟੀ-ਸ਼ਰਟ ਤੇ ਨਿਕਲ।
ਹਾਂ, ਠੀਕ ਠਾਕ ਲੈਂਥ ਹੈਗੀ ਹੈ, ਲੌਂਗ ਵੀ ਨਹੀਂ ਤੇ ਸ਼ੋਰਟ ਵੀ ਨਹੀਂ ਹੈ,
ਹੂੰ ਹੂੰ।
ਤੇ ਬੜਾ ਵਧੀਆ ਬਣਿਆ ਹੋਇਆ ਪੀਸ, ਬੜੇ ਅਰਮਾਨ ਨਾਲ ਆ ਜਾਣਾ ਤੁਹਾਨੂੰ।
ਇਹ ਕੋ ਹੋਂਡਾ ਕੋਟ ਸੈਟ।
ਕਲਰ ਹੈਗੇ
ਆਹ ਵਾਲਾ ਇੱਕ ਆਹ ਕਲਰ ਜੇ, ਇੱਕ ਆਹ ਵਾਲਾ ਜੇ, ਰੈੱਡ ਜੇ, ਇੱਕ ਆਹ ਜੇ।
ਆਹ ਦਿਖਾਓ।
ਲਓ, ਕਿਉਂਕਿ ਡੇਲੀ ਪਾਉਣ ਵਾਸਤੇ ਨਾ ਸਹੀ ਹੈ। ਆਹ ਲਓ, ਸਾਈਜ਼ ਵੀ ਬੜਾ ਵਧੀਆ ਜਿਹਾ, ਕਲਰ ਵੀ ਸਹੀ ਹੈ।
ਵੱਡਾ ਨਹੀਂ ਹੋਊਗਾ।
ਛੋਟਾ ਵੈਸੇ ਤੰਗ ਹੋ ਜਾਣਾ, ਨਾਈਟ ਪਾਉਣਾ ਥੋੜਾ ਖੁੱਲ੍ਹਾ ਡੁੱਲਾ ਚੰਗਾ ਲੱਗਦਾ ਨਾ। 44 ਹੈ, ਇਹੋ ਹੀ ਸਾਈਜ਼ ਤੁਹਾਨੂੰ ਬਿਲਕੁਲ ਸਹੀ ਆਣਾ। ਆਹ ਪਲਾਜ਼ੋ ਨੂੰ ਛੋਟਾ ਮੈਨੂੰ ਲੱਗਣਾ ਸਗੋਂ, ਮੈਨੂੰ ਸਗੋਂ ਮੈਂ ਦਿਖਾਏ ਵੀ ਤੇ ਮੈਂ ਲੈ ਕੇ ਉਸ ਸਕਦੀ।
ਹੂੰ।
ਹਾਂ, ਆਹ ਪੀਸ ਬਹੁਤ ਜ਼ਿਆਦਾ ਬੜੀ ਡਿਮਾਂਡ ਆ।
ਹੋਰ ਮੰਗਵਾਉਂਦੇ ਆ ਦੂਰ ਆਓ ਤੇ ਹਨਾ,
ਹਾਂ,
ਹੂੰ ਹੂੰ
ਬਠਿੰਡੇ ਤੋਂ ਹਨਾ, ਖੁਸ਼ ਜੋਤ
ਤਾਂ ਹੀ ਆ
ਹੂੰ
ਉਹ ਮੰਗਵਾਉਂਦੇ।
ਇਸ ਮੈਂ ਲਿਆਂਦੇ ਸੀ ਵੀ ਤੇ।
ਹੂੰ।
ਹਾਂ ਜੀ,
ਪਰ ਇਹ ਤੇ ਹੈ ਹਨਾ।
ਹਾਂ ਜੀ,
ਹੂੰ।
ਆਹ ਕਲਰ ਹੈ ਇੱਕ।
ਆਹ ਕਲਰ ਵੀ, ਇੱਕ ਆਹ ਕਲਰ ਦੇ, ਤਿੰਨ ਕਲਰ ਨੇ, ਕਲਰ ਤਿੰਨੇ ਵਧੀਆ।
ਆ ਵੀ ਇੱਕ ਆਹ ਕਲਰ ਹੈਗਾ ਜੀ।
ਉੱਦਾਂ ਕੋਟ ਸੈਟ ਲੈਣਾ ਜੇ ਨਾ ਇੱਕ, ਤੁਸੀਂ ਆਹ ਲਵੋ, ਬਹੁਤੇ ਵੇਖਣ ਨਾਲੋਂ, ਭਾਵੇਂ ਬਾਹਰ ਅੰਦਰ ਜਿੱਥੇ ਮਰਜ਼ੀ ਪਾਓ। ਆਹ ਦੇਖੋ, ਚੀਜ਼ ਅਲੱਗ ਨਵੀਂ ਚੀਜ਼ ਹੈ ਬਿਲਕੁਲ। ਇਸ ਵੀ ਬੜਾ ਪਿਆਰਾ ਜੀ। ਆਹ ਵੇਖੋ ਪਲਾਜ਼ੋ,
ਇੱਕ ਸਾਈਡ।
ਇੱਕ ਸਾਈਡ ਤੇ ਉਹ, ਇੱਕ ਸਾਈਡ ਤੇ ਇੱਧਰੋਂ ਆ ਗਿਆ ਨਾ ਉਹਦੀ।
ਅੱਛਾ।
ਆ ਜੇ ਖੁੱਲਾ ਡੁੱਲਾ ਪਲਾਜੋ ਜੇ, ਬੜੇ ਰਮਾਨ ਨਾਲ ਤੁਹਾਨੂੰ ਚੀਜ਼ ਦਾ ਰੋਬ ਵੀ ਵੱਖਰਾ ਲੱਗਦਾ। ਦੇਖੋ ਚੀਜ਼ ਸਾਹਮਣੇ।
ਹਾਂਜੀ, ਤੁਹਾਨੂੰ ਸਾਰੇ ਜਣਿਆਂ ਨੂੰ ਦੁਕਾਨ ਦਾ ਨਾਮ ਦੱਸ ਦਈਏ ਵੀ ਬਾਲੇ ਦੀ ਹੱਟੀ, ਬਾਲੇ ਦੀ ਹੱਟੀ, ਠੀਕ ਹੈ। ਤੇ ਹੁਣ ਆਪਾਂ ਜਾ ਰਹੇ ਹਾਂ ਘਰੇ। ਇਹਨੇ ਲੈ ਲਿਆ ਨਾਈਟ ਸੂਟ ਤੇ ਉਧਰੋਂ ਰੇਸ਼ਮ ਨਹੀਂ ਆ ਰਹੇ। ਬਾਏ। ਮੈਂ ਫੇਰ ਬੱਸ ਸਟੈਂਡ ਲਾਗੇ ਆ ਗਿਆ। ਪਹਿਲਾਂ ਚਲ ਗਿਆ ਸੀ ਤੇ ਫੇਰ ਆਇਆ ਦੋਹਰੇ, ਕਿਉਂਕਿ ਸੇਬ ਲੈਣੇ ਸੀ, ਚੇਤਾ ਭੁੱਲ ਗਿਆ। ਉਧਰਲੀ ਸਾਈਡ ਸਾਡੇ ਉਧਰ ਮਹਿੰਗੇ ਬੜੇ ਆ, ਇਧਰਲੀ ਸਾਈਡ ਵੇਲਾ ਅੱਧੋ ਅੱਧ ਦਾ ਫਰਕ ਪਿਆ ਖਣੀ। ਉਧਰ 150 ਰੁਪਏ ਕਿਲੋ ਤੇ ਉਹਦੇ ਨਾਲ ਦੇ ਸੇਬ ਇੱਧਰ 50 ਰੁਪਏ ਕਿਲੋ। ਸੇਮ ਵੇਖ, 50 ਰੁਪਏ ਹੋਰ।
ਹੂੰ।
ਮੈਂ 2 ਕਿਲੋ ਲਿਆਇਆ।
ਸਹੀ ਫਿਰ।
ਥੋੜਾ ਗਾਂਹ ਆਉਣ ਦਾ ਫਾਇਦਾ ਹੋ ਜਾਂਦਾ ਭਾ, ਪੈਸੇ ਬਚਾ। ਸਾਸੀ ਨਗਰ ਫਿਰ ਲੰਘਣ ਡੇ ਆ, ਕਹੀ ਜਾਂਦੀ ਹਾਏ ਨੈਕਲਸ ਵੀ ਆ ਗਏ, ਹਾਏ ਮੇਕਅਪ ਵੀ ਆ ਗਿਆ।
ਕੱਲ ਹੈਗੀਆਂ ਸੀ ਕਿ ਨਹੀਂ?
ਕੱਲ ਦੀਆਂ ਆਈਆਂ ਨੇ, ਕੱਲ ਦੀਆਂ ਆਈਆਂ, ਹਾਂ ਕੱਲ ਦੀਆਂ ਆਈਆਂ, ਮੈਂ ਵੇਖੀਆਂ ਕੱਲ ਦੀਆਂ ਆਈਆਂ।
ਉਹ ਹਮ।
ਬੱਦਲਵਾਈ ਜਿਹੀ ਹੋਈ, ਪਰ ਇਹ ਆ ਵੀ ਗੋਲੇ ਵਾਲੇ ਨੂੰ ਵਿਚਾਰੇ ਨੂੰ ਘਾਟਾ ਪੈਣਾ, ਕਿਉਂਕਿ ਉਹਦੇ ਗੋਲੇ ਨਹੀਂ ਵਿਕਦੇ ਫਿਰ। ਆਹ ਚੱਕਰ ਪੈਂਦਾ, ਹੋਰ ਨਹੀਂ ਕੋਈ ਚੱਕਰ ਹਨਾ।
ਅੱਜ ਅੱਗੇ ਤੱਕ ਜਾਵਾਂਗੇ।
ਅੱਜ ਆਉਣਾ ਇਹਨੇ, ਅੱਜ ਕਿੰਨੇ ਆਉਣਾ? ਕਿਸੇ ਨੇ ਵੀ ਨੀ। ਮੰਮੀ ਨੂੰ ਮੈਂ ਕਹਿਣਾ ਕੋਈ ਬਹਾਨਾ ਮਾਰ ਦੇ, ਮੇਰੀ ਲੱਤ ਪੀੜ ਕਰਨ ਡਈ, ਤੁਰਿਆ ਨਹੀਂ ਜਾਂਦਾ ਜਾਂ ਕਿੱਦਾਂ।
ਹਾਂ।
ਹੋਰ ਕੀ ਕਹਿ ਦੇਣਾ, ਵੇਖ ਲਈ ਮੈਂ।
ਉਹਨੇ ਟੋਪਸ ਲਾ ਲਏ ਉਹ।
ਹੈਂ, ਕਿਹਦੇ ਕੋਲ ਗੇਂਦ ਖੋਹ ਕੇ ਲਿਆਈ ਨੀ? ਕਿਹਦੇ ਕੋਲੋਂ? ਇਹ ਗੁਆਂਢੀਆਂ ਦੀ ਕੁੜੀ ਕੋਲ ਨਾ ਗੇਂਦ ਖੋਹ ਕੇ ਲਿਆਈ ਤੇ ਉਹਨੂੰ ਰਵਾ ਆਈ। ਮੈਨੂੰ ਦੇ ਦੋ। ਹਾਂ, ਮੇਰੀ ਧੀ ਤੇ ਮੈਨੂੰ ਚੀਜ਼ ਦੇ ਦਿੰਦੀ ਆ। ਖਾਣਾ ਇਹਨੇ ਹੈ ਨਹੀਂ, ਟੁੱਕ ਟੁੱਕ ਕੇ ਸੁੱਟੀ ਜਾਂਦੀ। ਲੂਣ ਜਿਹਾ ਬਾਹਾਂ ਉਹਨੂੰ ਨਾ ਸਵਾਦ ਲੱਗਦਾ ਹੀ। ਮੰਮੀ ਕਹਿੰਦੇ ਆ, ਛਿੱਲਣ ਲਾ ਦੇ ਵੀ, ਲਾ ਤੇ ਖਾ ਲੈ। ਬੁੱਟ ਮੰਮੀ ਦੀ ਪੀੜ ਕਰਨ ਡੇ। ਤੇਰੇ ਬੁੱਟ ਪੀੜ ਕਰਨ ਡੇ ਹੈਂ? ਖਾਓ ਇਹਨੂੰ, ਚੱਲ।
ਦੂਸਰੀ ਪੈਣੀਆਂ ਚੂੜੀਆਂ ਤੇ ਕੁੜੇ ਨੂੰ।
ਵਾਜ ਦੇ ਕੇ ਆ ਗਏ ਕਾ ਕੌਣ? ਵਾਜ ਦੇ ਕਾ ਕੌਣ?
ਸ਼ੀਸ਼ਾ ਵਿਖਾਉਂਦੀ।
ਲਾ ਲਾ ਓਏ ਹਰਗੁਣ, ਸ਼ੀਸ਼ਾ ਵੇ।
ਸ਼ੀਸ਼ਾ ਨੂੰ ਵੇਖ। ਹਰਗੁਣ। ਪਾਪਾ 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 ਵਾਲੇ।
ਲੈ ਵੀ ਮੰਮੀ ਨੇ ਘੜੀ ਲੈ ਲਈ ਆ ਵਾਲੀ।
ਇੱਕ ਆਹ ਲਾਈਨ ਚ ਲੱਗਾ।
ਹੋਰ ਕੀ ਆ?
ਗੋਲਾ ਖਾਦਾ ਮੈਂ।
ਆਹੋ, ਮੈਨੂੰ ਅੰਕਲ ਨੇ ਦੱਸਤਾ ਹੈ।
ਤੇਰੇ ਵਾਸਤੇ ਲਿਆਉਣ ਲੱਗੀ ਹਾਂ।
ਆਹੋ, ਮੈਨੂੰ ਪਤਾ ਅੰਕਲ ਦੱਸਣ ਦੇ। ਆ ਵੀ ਤੇਰੇ ਆ?
ਨਹੀਂ, ਇਹ ਸੰਦੀਪ ਦੇ।
ਇਹ ਬੱਲੇ ਬੱਲੇ ਬੱਲੇ, ਇਹਨੇ ਨੀ ਰੱਜਣਾ।
ਤੂੰ ਨਾ ਮੈਨੂੰ ਕੋਈ ਲੈਣ ਦੇ।
ਆ ਲਿਆਂਦੀ ਮੰਮੀ ਨੇ ਘੜੀ ਆਪਣੀ। ਆ ਵੇਖੋ, ਸਹੀ ਆ।
ਚੱਲਦੀ।
ਚੱਲਦੀ ਆ, ਦੱਸ
ਚੱਲਦੀ।
ਹੈਂ?
ਵੇਖੀ।
ਚੱਲਦੀ ਆ।
ਆਹੋ।
ਟਾਈਮ ਸਹੀ ਆ। ਮੰਮੀ ਖੁਸ਼ ਹੋ ਗਈ ਹੁਣ। ਸਹੀ ਹੈ ਨਾ? ਨਵਾਂ ਨਿਹਾਲੀ ਆ। ਬੜੇ ਗੌਰ ਨਾਲ ਦੇਖਦੇ ਹੈਗੇ ਐਨਕ ਲਾ ਕੇ।
ਨਹੀਂ, ਓਦਾਂ ਹੀ ਅੰਗਰੇਜ਼ੀ ਜੀ ਚ ਵਾ ਨੰਬਰ।
ਹੈਂ? ਆਹੋ ਆਹੋ, ਲਿਖਿਆ ਵਾ।
ਨਿਸ਼ਾਨੀਆਂ ਦੇ ਪਤਾ ਨੀ ਕੀ ਅੰਗਰੇਜ਼ੀ ਚ ਨਾਮ ਇਹ ਵਨ ਤੇ
ਹੁਣ ਕਿੰਨਾ ਟਾਈਮ ਹੋਇਆ ਭਲਾ?
10 ਵੱਜ ਗਏ।
ਆ 10 ਵੱਜ ਗਏ, ਸਹੀ ਆ ਫਿਰ। ਮੰਮੀ ਨੇ ਵੇਖਣਾ ਹੁੰਦਾ ਇਹ ਤੋਂ ਟਾਈਮ ਫਿਰ ਕੇ। ਹਰਗੁਣ ਦੀਆਂ ਐਨਕਾਂ ਹੀ ਉਹ ਮੈਂ ਪਤਾ ਨਹੀਂ ਕਿੱਥੇ ਰੱਖ ਲਈਆਂ, ਇਹ ਮੇਰੇ ਦੁਆਲੇ ਹੋ ਗਏ ਸਾਰੇ ਜਾਣੇ ਵੀ ਤੂੰ ਗਵਾ ਦੇਣੀਆਂ, ਫੇਰ ਫੜਾ ਇੱਧਰ। ਉਹ ਪਤਾ ਨਹੀਂ ਮੈਂ ਕਿੱਥੇ ਰੱਖ ਬੈਠਾ ਹਰਗੁਣ ਦੀਆਂ ਐਨਕਾਂ ਯਾਰ। ਵਾਕਿਆ ਯਾਰ ਪਤਾ ਨਹੀਂ ਕਿੱਥੇ ਆਈ ਉਹ ਵੀ, ਮੈਂ ਇੱਥੇ ਵੀ ਨਹੀਂ ਹੈਗੀਆਂ। ਲੈ ਵੀ ਐਨਕ ਲੱਭਣ ਚੱਲੇ ਸਾਰੇ ਜਾਣੇ। ਉਹ ਕੰਮ ਹੋਇਆ, ਮੇਰੇ ਕੋਲ ਐਨਕ ਗਵਾਚ ਗਈ, ਕਿਉਂਕਿ ਕੈਮਰੇ ਦੇ ਵਿੱਚ ਵੀ ਚੈੱਕ ਕਰ ਲਿਆ, ਕਿਉਂਕਿ ਮੈਂ ਹੱਥ ਦੇ ਵਿੱਚ ਨਾ ਜੇ ਸਕੂਟਰੀ ਚਲਾਈ ਨਾ, ਉਹ ਹੱਥ ਦੇ ਵਿੱਚ ਮੈਂ ਐਨਕ ਫੜੀ ਸੀਗੀ ਤੇ ਜਦੋਂ ਘਰੇ ਆਣ ਕੇ ਸਕੂਟਰੀ ਲਾਈ ਹੈ ਤੇ ਉਹ ਐਨਕ ਮੇਰੇ ਹੱਥ ਵਿੱਚ ਨਹੀਂ ਹੈਗੀ। ਉਹ ਕਿਤੇ ਰਸਤੇ 'ਚ ਕਿਤੇ ਡਿੱਗ ਡੁੱਗ ਪਈ ਹੈ। ਮੈਨੂੰ ਲੱਗਦਾ ਰਾਜੂ ਨੂੰ ਨਾ, ਰਾਜੂ ਹੁਣਾਂ ਦੇ ਘਰ ਲਾਗੋਂ ਮੈਂ ਤਾਰਨ ਡਿਆ, ਮੈਨੂੰ ਲੱਗਦਾ ਉੱਥੇ ਕਿਤੇ ਡਿੱਗ ਪਈ। ਬਾਕੀ ਚਲੋ ਕੋਈ ਗੱਲ ਨਹੀਂ, ਡਿੱਗ ਪਈ ਡਿੱਗ ਪਈ ਸੀ, ਮੇਰੀ ਧੀ ਦੇ ਕਰਮਾਂ 'ਚ ਨਹੀਂ, ਕੱਲ੍ਹ ਫੇਰ ਨਵੀਂ ਲੈ ਆਵਾਂਗੇ। ਚਲੋ ਠੀਕ ਆ ਜੀ, ਜੇ ਤੁਹਾਨੂੰ ਅੱਜ ਦਾ ਵਲੋਗ ਇਹ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਏ ਲਾ ਦੇਗੇ ਉਦਾਂ ਹੀ ਵਾਧੂ ਜੀ। ਧਿਆਨ ਨਾਲ, ਧਿਆਨ ਨਾਲ, ਨਗ ਨਾ ਨਿਕਲ ਜਾਣ, ਰਮਾਨ ਨਾਲ ਆਈ, ਨਗ ਨਿਕਲ ਜਾਣਾ ਨਹੀਂ ਤੇ।